ਇਹ ਸਕੂਲ ਜਿਹੜਾ ਹੈ, ਸਾਨੂੰ ਆ ਕੇ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ, ਇੱਥੇ ਬੜੇ ਹੀ ਅੰਡਰ ਪ੍ਰਿਵਿਲੇਜਡ ਬੱਚੇ ਜਿਹੜੇ ਹੈਗੇ ਆ, ਸਮਾਜ ਦਾ ਉਹ ਵਰਗ ਜਿਸ ਨੂੰ ਅਗਰ ਐਜੂਕੇਸ਼ਨ ਨਾ ਮਿਲੇ ਤਾਂ ਉਹ ਆਪਣੇ ਆਪ ਨੂੰ ਕ੍ਰਾਈਮ ਦੇ ਵਾਲੇ ਪਾਸੇ ਤੋਰ ਸਕਦਾ ਹੈਗਾ, ਤਾਂ ਉਹਨਾਂ ਨੂੰ ਐਜੂਕੇਸ਼ਨ ਦੇਣ ਵਾਸਤੇ ਇਹ ਸਕੂਲ ਬਣਿਆ ਹੋਇਆ ਹੈ ਕਿ ਇਹਨਾਂ ਬੱਚਿਆਂ ਨੂੰ ਅਗਰ ਅਸੀਂ ਲੋਕ, ਅਗਰ ਸਾਡੀ ਐਨਜੀਓ ਜਿਹੜੀਆਂ ਹੈ ਇਹ ਚੀਜ਼ਾਂ ਪ੍ਰੋਵਾਈਡ ਨਾ ਕਰਨ ਤਾਂ ਇਹ ਬੱਚੇ ਵਾਂਝੇ ਰਹਿ ਜਾਣਗੇ। ਜੇ ਬੱਚੇ ਵਾਂਝੇ ਰਹਿ ਜਾਣਗੇ ਤਾਂ ਫਿਰ ਸਮਾਜ ਦੇ ਉਸੇ ਪਾਸੇ ਨੂੰ ਤੁਰਨਗੇ ਜਿਸ ਨੂੰ ਅਸੀਂ ਕ੍ਰਾਈਮ ਕਹਿੰਦੇ ਹੈਗੇ ਹਾਂ। ਉਹ ਕ੍ਰਾਈਮ ਕਰਨ ਵਾਸਤੇ ਪ੍ਰੇਰਿਤ ਕਿਹਨੇ ਕੀਤਾ? ਸਾਡੇ ਸਮਾਜ ਨੇ ਹੀ ਪ੍ਰੇਰਿਤ ਕੀਤਾ ਉਹਨਾਂ ਨੂੰ। ਸਾਡਾ ਸਮਾਜ ਬਾਅਦ ਚੋਂ ਇਹਨਾਂ ਨੂੰ ਕ੍ਰਿਮੀਨਲ ਦੀ ਸ਼੍ਰੇਣੀ ਦੇ ਵਿੱਚ ਮੰਨਣ ਲੱਗ ਜਾਂਦਾ। ਤਾਂ ਅੱਜ ਅਸੀਂ ਅਗਰ ਇਹਨਾਂ ਬੱਚਿਆਂ ਨੂੰ ਐਜੂਕੇਸ਼ਨ ਦੇ ਸਕਦੇ ਹੈਗੇ ਆ, ਅੱਜ ਇਹਨਾਂ ਬੱਚਿਆਂ ਵਾਸਤੇ ਕੁਝ ਪ੍ਰੋਵਾਈਡ ਕਰ ਸਕਦੇ ਹੈਗੇ ਆ, ਤਾਂ ਉਹ ਸਾਡੇ ਵਾਸਤੇ ਸਭ ਤੋਂ ਵੱਡੀ ਇੱਕ ਸਮਾਜ ਦੀ ਸੇਵਾ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਪ੍ਰਵੀਰ। ਅੱਜ ਲੋੜਵੰਦ ਬੱਚਿਆਂ ਵਾਸਤੇ ਜਿਹੜਾ ਸਪੈਸ਼ਲੀ ਸਵੈਟਰ ਅਤੇ ਜਿਹੜਾ ਸ਼ੂਜ਼ ਦਾ ਵਿਤਰਨ ਜਿਹੜਾ ਉਹ ਭਾਰਤ ਵਿਕਾਸ ਪਰਿਸ਼ਦ ਸ਼ਹੀਦ ਸੁਖਦੇਵ ਥਾਪਰ ਦੀ ਸ਼ਾਖਾ ਵੱਲੋਂ ਕੀਤਾ ਗਿਆ। ਤਾਂ ਬਿਲਕੁਲ ਸਾਰੇ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਭਾਰਤ ਵਿਕਾਸ ਪਰਿਸ਼ਦ ਦੀ ਸ਼ਹੀਦ ਸੁਖਦੇਵ ਸ਼ਾਖਾ ਦੀ ਤਰਫ ਤੋਂ ਅੱਜ ਅਸੀਂ ਆਏ ਹੋਏ ਹਾਂ। ਇਹ ਨਿਸ਼ਕਾਮ ਜਿਹੜਾ ਐਜੂਕੇਸ਼ਨਲ ਸਕੂਲ ਹੈ, ਇਸ ਦੇ ਵਿੱਚ ਇੱਕ ਸ਼ੂਜ਼ ਔਰ ਸਵੈਟਰ ਵਿਤਰਨ ਦਾ ਪ੍ਰੋਗਰਾਮ ਰੱਖਿਆ ਹੋਇਆ। ਇਹ ਸਕੂਲ ਜਿਹੜਾ ਹੈ, ਸਾਨੂੰ ਆ ਕੇ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ, ਇੱਥੇ ਬੜੇ ਹੀ ਅੰਡਰ ਪ੍ਰਿਵਿਲੇਜਡ ਬੱਚੇ ਜਿਹੜੇ ਹੈਗੇ ਆ, ਸਮਾਜ ਦਾ ਉਹ ਵਰਗ ਜਿਸ ਨੂੰ ਅਗਰ ਐਜੂਕੇਸ਼ਨ ਨਾ ਮਿਲੇ ਤਾਂ ਉਹ ਆਪਣੇ ਆਪ ਨੂੰ ਕ੍ਰਾਈਮ ਦੇ ਵਾਲੇ ਪਾਸੇ ਤੋਰ ਸਕਦਾ ਹੈਗਾ, ਤਾਂ ਉਹਨਾਂ ਨੂੰ ਐਜੂਕੇਸ਼ਨ ਦੇਣ ਵਾਸਤੇ ਇਹ ਸਕੂਲ ਬਣਿਆ ਹੋਇਆ ਹੈ। ਤੇ ਭਾਰਤ ਵਿਕਾਸ ਪਰਿਸ਼ਦ ਤਾਂ ਹੈ ਹੀ ਇੱਕ ਐਸੀ ਆਰਗੇਨਾਈਜੇਸ਼ਨ ਜਿਹੜੀ ਕਿ ਇਹੋ ਜਿਹੀ ਚੀਜ਼ਾਂ ਨੂੰ ਬੜਾਵਾ ਦੇਣ ਵਾਸਤੇ ਜਿਹੜਾ ਹੈ ਆਪਣੇ ਹਮੇਸ਼ਾ ਪ੍ਰਯਾਸ ਰਹਿੰਦੀ ਹੈ। ਮੈਂ ਭਾਰਤ ਵਿਕਾਸ ਪਰਿਸ਼ਦ ਦੇ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਦੱਸਾਂ। 1963 ਦੇ ਵਿੱਚ ਜਨਮ ਲਿੱਤੀ ਹੋਈ ਆਰਗੇਨਾਈਜੇਸ਼ਨ ਸ਼ੁਰੂ ਦਿਨ ਤੋਂ ਹੀ ਇੱਕ ਐਸੀ ਨਾਨ ਪੋਲੀਟੀਕਲ ਐਨਜੀਓ ਹੈ ਜਿਸ ਨੇ ਹਮੇਸ਼ਾ ਹੀ ਸਮਾਜ ਸੇਵਾ ਦੇ ਹਰ ਕੰਮ ਦੇ ਵਿੱਚ ਅੱਗੇ ਵੱਧ ਕੇ ਆਪਣਾ ਯੋਗਦਾਨ ਦਿੱਤਾ ਹੈ। ਉਹ ਜਿਹੜੇ ਕੰਮ ਸਰਕਾਰਾਂ ਤੋਂ ਆਮ ਜਨਤਾ ਉਮੀਦ ਕਰਦੀ ਹੈਗੀ ਹੈ, ਉਹ ਜਿਹੜੇ ਕੰਮ ਸਰਕਾਰਾਂ ਕਰਦੀਆਂ ਨਹੀਂ ਤੇ ਸਾਨੂੰ ਐਜੀਟੇਸ਼ਨ ਕਰਨਾ ਪੈਂਦਾ ਹੈ, ਤਾਂ ਭਾਰਤ ਵਿਕਾਸ ਪਰਿਸ਼ਦ ਦੀ ਇਹ ਸੋਚ ਹੈ ਕਿ ਸਮਾਜ ਦਾ ਐਲੀਟ ਕਲਾਸ ਜਿਹੜੀ ਹੈਗੀ ਹੈ, ਉਹਨਾਂ ਹੀ ਕੰਮਾਂ ਨੂੰ ਕਰਨ ਵਾਸਤੇ ਅੱਗੇ ਆ ਜਾਂਦੀ ਹੈ। ਅਗਰ ਉਹ ਸਮਾਜ ਦੀ ਐਲੀਟ ਕਲਾਸ ਅੱਗੇ ਆ ਜਾਵੇ ਤਾਂ ਫਿਰ ਸਾਨੂੰ ਸਰਕਾਰਾਂ ਦਾ ਮੂੰਹ ਨਹੀਂ ਤੱਕਣਾ ਪੈਂਦਾ। ਸਰਕਾਰਾਂ ਦਾ ਮੂੰਹ ਨਾ ਤੱਕਣਾ ਪਵੇ, ਇਸ ਕਰਕੇ ਸਮਾਜ ਦੇ ਸੰਪੰਨ ਵਰਗ ਦੇ ਲੋਕ ਜਿਹੜੇ ਹੈ ਉਹ ਨਿਕਲ ਕੇ ਇਹੋ ਜਿਹੇ ਕੰਮਾਂ ਨੂੰ ਕਰਨ ਵਾਸਤੇ ਸਾਹਮਣੇ ਆ ਜਾਣ। ਹੁਣ ਵੀ ਗੱਲ ਹੋ ਰਹੀ ਸੀ ਕਿ ਇਹਨਾਂ ਬੱਚਿਆਂ ਨੂੰ ਅਗਰ ਅਸੀਂ ਲੋਕ, ਅਗਰ ਸਾਡੀ ਐਨਜੀਓ ਜਿਹੜੀਆਂ ਹੈ ਇਹ ਚੀਜ਼ਾਂ ਪ੍ਰੋਵਾਈਡ ਨਾ ਕਰਨ ਤਾਂ ਇਹ ਬੱਚੇ ਵਾਂਝੇ ਰਹਿ ਜਾਣਗੇ। ਜੇ ਬੱਚੇ ਵਾਂਝੇ ਰਹਿ ਜਾਣਗੇ ਤਾਂ ਫਿਰ ਸਮਾਜ ਦੇ ਉਸੇ ਪਾਸੇ ਨੂੰ ਤੁਰਨਗੇ ਜਿਸ ਨੂੰ ਅਸੀਂ ਕ੍ਰਾਈਮ ਕਹਿੰਦੇ ਹੈਗੇ ਆ। ਉਹ ਕ੍ਰਾਈਮ ਕਰਨ ਵਾਸਤੇ ਪ੍ਰੇਰਿਤ ਕਿਹਨੇ ਕੀਤਾ? ਸਾਡੇ ਸਮਾਜ ਨੇ ਹੀ ਪ੍ਰੇਰਿਤ ਕੀਤਾ ਉਹਨਾਂ ਨੂੰ। ਸਾਡਾ ਸਮਾਜ ਬਾਅਦ ਚੋਂ ਇਹਨਾਂ ਨੂੰ ਕ੍ਰਿਮੀਨਲ ਦੀ ਸ਼੍ਰੇਣੀ ਦੇ ਵਿੱਚ ਮੰਨਣ ਲੱਗ ਜਾਂਦਾ। ਤਾਂ ਅੱਜ ਅਸੀਂ ਅਗਰ ਇਹਨਾਂ ਬੱਚਿਆਂ ਨੂੰ ਐਜੂਕੇਸ਼ਨ ਦੇ ਸਕਦੇ ਹੈਗੇ ਆ, ਅੱਜ ਇਹਨਾਂ ਬੱਚਿਆਂ ਵਾਸਤੇ ਕੁਝ ਪ੍ਰੋਵਾਈਡ ਕਰ ਸਕਦੇ ਹੈਗੇ ਆ, ਤਾਂ ਉਹ ਸਾਡੇ ਵਾਸਤੇ ਸਭ ਤੋਂ ਵੱਡੀ ਇੱਕ ਸਮਾਜ ਦੀ ਸੇਵਾ ਹੋਏਗੀ।
bharatvikasparishad 1963 ਦੇ ਵਿੱਚ ਉਸ ਵੇਲੇ ਜਨਮ ਲਿੱਤੀ ਜਿਸ ਵੇਲੇ ਸਾਰਾ ਦੇਸ਼ ਇਹ ਸੋਚ ਰਿਹਾ ਸੀਗਾ ਕਿ ਅਸੀਂ ਕਿਆ ਆਜ਼ਾਦ ਹੋ ਕੇ ਇਸ ਦੇਸ਼ ਨੂੰ ਚਲਾ ਵੀ ਸਕਾਂਗੇ। ਉਸ ਵਕਤ ਸਾਡੇ ਹਾਲਾਤ ਇਹ ਸੀਗੇ ਕਿ ਸੋਚਣ ਲੱਗੇ ਸੀ ਅਸੀਂ ਭਾਰਤ ਵਿਕਾਸ ਆਮ ਸਮਾਜ ਜਿਹੜਾ ਹੈ ਕਿ ਅਸੀਂ ਇਸ ਦੇਸ਼ ਨੂੰ ਚਲਾਉਣ ਦੇ ਯੋਗ ਵੀ ਹੈ ਜਾਂ ਨਹੀਂ। ਤਾਂ bharatvikasparishad ਨੇ ਸਮਾਜ ਦੇ ਲੋਕਾਂ ਨੂੰ ਇਕੱਠਿਆਂ ਕਰਕੇ ਬਹੁਤ ਹੀ ਸੇਵਾ ਤੇ ਸੰਸਕਾਰਾਂ ਦੇ ਪ੍ਰੋਜੈਕਟ, ਸੰਪਰਕ, ਸਹਿਯੋਗ, ਸੰਸਕਾਰ, ਸੇਵਾ ਤੇ ਸਮਰਪਣ ਸਾਡੇ ਸੂਤਰ ਹੈ ਜਿਨ੍ਹਾਂ ਨੂੰ ਲੈ ਕੇ ਅਸੀਂ ਸਭ ਚੱਲਦੇ ਹੈਗੇ ਹਾਂ। ਇਹਨਾਂ ਦੇ ਨਾਲ ਹੀ ਅਸੀਂ ਸਾਰੇ ਸਮਾਜ ਨੂੰ ਸੰਪਰਕ ਕਰਦੇ ਹਾਂ, ਸੰਪਰਕ ਤੋਂ ਬਾਅਦ ਸਹਿਯੋਗ ਲੈਂਦੇ ਹਾਂ ਉਹਨਾਂ ਦਾ, ਉਸ ਤੋਂ ਬਾਅਦ ਸੇਵਾ ਦੇ ਕੰਮ, ਸਮਰਪਣ ਦੇ ਕੰਮ, ਸੰਸਕਾਰਾਂ ਦੇ ਕੰਮ, ਜਿਨ੍ਹਾਂ 'ਚ ਭਾਰਤ ਕੋ ਜਾਨੋ, ਰਾਸ਼ਟਰੀ ਸਮੂਹ ਗਾਨ ਪ੍ਰਤੀਯੋਗਤਾ, ਐਸੇ ਸੰਸਕਾਰਾਂ ਦੇ ਕੰਮ ਅਸੀਂ ਗੁਰੂ ਵੰਦਨ ਛਾਤਰ ਅਭਿਨੰਦਨ, ਜਿਹਦੇ ਵਿੱਚ ਗੁਰੂਆਂ ਦੀ ਜਿਹੜੀ ਹੈ ਇੱਜ਼ਤ ਔਰ ਬੱਚਿਆਂ ਦੇ ਜਿਹੜੇ ਮੈਰਿਟ ਹੈਗੀ ਆ ਉਸ ਨੂੰ ਅਸੀਂ ਓਨਰ ਕਰੀਏ, ਇਹੋ ਜਿਹੇ ਕੰਮ ਕਰਦੇ ਹੈਗੇ ਆ। ਸੇਵਾ ਦੇ ਵਿੱਚ ਜਿੱਥੇ ਵੀ ਜ਼ਰੂਰਤ ਪੈਂਦੀ ਹੈ, ਕਿਸੇ ਵੀ ਜਗ੍ਹਾ ਤੋਂ ਸਾਨੂੰ ਲੋੜ ਨਜ਼ਰ ਆਉਂਦੀ ਹੋਵੇ, ਕਿਸ ਥਾਂ ਦੇ ਉੱਤੇ ਸਾਡੀ ਸੇਵਾ ਦੀ ਲੋੜ ਹੈ, ਸਾਡੇ ਵੱਲੋਂ ਪੈਸੇ ਲਿੱਤੇ ਦੀ ਲੋੜ ਹੈ, ਸਾਡੇ ਵੱਲੋਂ ਕਿਸੇ ਲੀੜੇ ਦੀ ਲੋੜ ਹੈ, ਤਾਂ ਅਸੀਂ ਉਹਨੂੰ ਲੈ ਕੇ ਅਸੀਂ ਅੱਗੇ ਵੱਧਦੇ ਹੈਗੇ ਹਾਂ।
ਸਰ, ਅੱਜ ਕਿੰਨੇ ਬੂਟਾਂ ਦੀ ਤੇ ਸਵੈਟਰਾਂ ਦੀ ਸੇਵਾ ਜਿਹੜੀ ਇੱਥੇ ਬੱਚਿਆਂ ਨੂੰ ਦਿੱਤੀ ਗਈ ਹੈ ਜੀ?
ਇਸ ਸਕੂਲ ਦੇ ਵਿੱਚ 450 ਦੇ ਲਗਭਗ ਜਿਹੜੀ ਹੈ ਸਟਰੈਂਥ ਹੈ। ਇਹ 450 ਦੇ ਵਿੱਚ ਸਾਰੇ ਦੇ ਸਾਰੇ ਬੱਚਿਆਂ ਨੂੰ ਜਿਹੜਾ ਹੈ ਅਸੀਂ ਸਵੈਟਰ ਔਰ ਬੂਟ ਜ਼ਰੂਰਤਮੰਦ ਸੀਗੇ, ਉਹਨਾਂ ਨੂੰ ਅਸੀਂ ਇੱਥੇ ਪ੍ਰੋਵਾਈਡ ਕੀਤੇ ਹੈਗੇ ਆ। 450 ਦੇ ਲਗਭਗ ਦੀ ਸਟਰੈਂਥ ਹੈਗੀ ਅਸੀਂ ਔਰ ਸਾਰੇ ਬੱਚਿਆਂ ਨੂੰ ਅਸੀਂ ਇਸ ਪ੍ਰੋਵਾਈਡ ਕੀਤੇ ਹੈਗੇ ਆ।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜਦੋਂ ਲੋੜਵੰਦ ਬੱਚਿਆਂ ਤੱਕ ਜਿਹੜੀ ਹੈ ਸੇਵਾ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਉਹ ਕਿਤੇ ਨਾ ਕਿਤੇ ਸਹੀ ਰਸਤੇ ਵਾਲੇ ਪਾਸੇ ਤੁਰਦੇ ਆ, ਜਿਸ ਤਰੀਕੇ ਨਾਲ ਤੁਸੀਂ ਸ਼ੁਰੂਆਤ ਕੀਤੀ ਹੈ ਵੀ ਜਿਹੜੇ ਬੱਚੇ ਇਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਨੇ ਤਾਂ ਉਹ ਕ੍ਰਾਈਮ ਵਾਲੇ ਪਾਸੇ ਜਾਂ ਗਲਤ ਸੰਗਤ ਪੈ ਜਾਂਦੇ ਨੇ, ਪਰ ਜਦੋਂ ਇਸ ਤਰੀਕੇ ਦਾ ਹੁੰਦਾ ਉਹ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਸੁਧਰਦਾ ਹੋਇਆ ਨਜ਼ਰ ਆਉਂਦਾ, ਤਾਂ ਕਿੰਨਾ ਕੁ ਸਕੂਨ ਤੁਹਾਨੂੰ ਤੁਹਾਡੀ ਸੰਸਥਾ ਨੂੰ ਉਸ ਸਮੇਂ ਮਿਲਦਾ ਕਿ ਜਿਹੜਾ ਆਉਣ ਵਾਲਾ ਫਿਊਚਰ ਹੈ ਇਸ ਭਾਰਤ ਦਾ ਤਾਂ ਉਹ ਸਹੀ ਸਹੀ ਰਸਤੇ ਦੇ ਉੱਤੇ ਆ?
ਅਸੀਂ ਆਪਣੇ ਆਪ ਨੂੰ ਵਡਭਾਗੀ ਮੰਨਦੇ ਹਾਂ ਕਿ ਪਰਮਾਤਮਾ ਨੇ ਸਾਡੀ ਇਹ ਡਿਊਟੀ ਲਗਾਈ ਹੈਗੀ ਹੈ ਕਿ ਅਸੀਂ ਕੁਛ ਜ਼ਰੂਰਤਮੰਦ ਨੂੰ ਮਦਦ ਕਰ ਸਕੀਏ। ਸਾਡਾ ਮੰਨਣਾ ਇਹ ਹੈ, ਮੈਂ ਪਹਿਲਾਂ ਹੀ ਪੰਜ ਸੂਤਰ ਦੱਸੇ ਸੀ ਜਿਨ੍ਹਾਂ ਚੋਂ ਸੰਪਰਕ, ਸਹਿਯੋਗ, ਸੰਸਕਾਰ, ਸੇਵਾ ਤੇ ਸਮਰਪਣ। ਇਸ ਦੇ ਵਿੱਚ ਤੁਸੀਂ ਅਗਰ ਨੋਟਿਸ ਕਰੋ ਤਾਂ ਸੰਪਰਕ ਕਰਕੇ ਸਹਿਯੋਗ ਲੈਣਾ, ਇਹ ਮੈਂ ਗੱਲ ਕੀਤੀ ਪਹਿਲਾਂ। ਮੈਂ ਗੱਲ ਨੂੰ ਛੋਟੇ ਕਰਦਿਆਂ ਹੋਇਆਂ ਬਾਕੀ ਚੀਜ਼ਾਂ ਛੱਡ ਦਿੱਤੀਆਂ ਸੀਗੀਆਂ। ਤੁਸੀਂ ਗੱਲ ਮੇਰੇ ਤੋਂ ਪੁੱਛੀ ਹੈ ਤਾਂ ਮੈਂ ਤੁਹਾਨੂੰ ਗੱਲ ਦੱਸ ਰਿਹਾ ਹੈਗਾ ਕਿ ਸੇਵਾ ਬਾਅਦ ਚ ਹੈ, ਸੰਸਕਾਰ ਪਹਿਲੋਂ ਹੈ। ਅਸੀਂ ਕਹਿੰਦੇ ਹਾਂ ਸੰਸਕਾਰ ਯੁਕਤ ਸੇਵਾ। ਅਸੀਂ ਇਹ ਕਹਿੰਦੇ ਹਾਂ ਕਿ ਸਮਾਜ ਨੂੰ ਜਦ ਅਸੀਂ ਕੁਝ ਮਦਦ ਕਰਦੇ ਹਾਂ ਤਾਂ ਸਮਾਜ ਨੂੰ ਇਹ ਨਾ ਲੱਗੇ ਕਿ ਇਹ ਕਿਸੇ ਨੇ ਸਾਡੇ ਉੱਤੇ ਕੁਝ ਕੀਤਾ ਹੈ, ਸਮਾਜ ਨੂੰ ਇਹ ਵੀ ਨਾ ਲੱਗੇ ਅਸੀਂ ਕਿਸੇ ਦੇ ਵਾਸਤੇ ਕੁਝ ਕਰਦੇ ਪਏ ਹਾਂ। ਜਦ ਕਿ ਹੋਣਾ ਇਹ ਚਾਹੀਦਾ ਹੈ ਕਿ ਸਮਾਜ ਆਪਣੇ ਨੂੰ ਵਡਭਾਗਾ ਮੰਨੇ ਕਿ ਅਸੀਂ ਕਿਸੇ ਦੀ ਮਦਦ ਕਰ ਪਾਏ, ਕਿਉਂਕਿ ਰੱਬ ਨੇ ਸਭ ਨੂੰ ਇੱਕੋ ਜਿਹਾ ਪੈਦਾ ਕੀਤਾ। ਅਗਰ ਸਾਡੇ ਕੋਲ ਕੋਈ ਸਾਧਨ ਜ਼ਿਆਦਾ ਹੈਗੇ ਹੈ ਤਾਂ ਜਿਹੜੇ ਸਾਧਨਹੀਨ ਲੋਕ ਹੈ ਉਹਨਾਂ ਨੂੰ ਦੇ ਕੇ ਅਸੀਂ ਆਪਣਾ ਨੂੰ ਵਡਭਾਗੀ ਮੰਨੀਏ। ਅਸੀਂ ਮੰਨੀਏ ਕਿ ਪਰਮਾਤਮਾ ਨੇ ਸਾਡੀ ਅਗਰ ਇਹ ਡਿਊਟੀ ਲਗਾਈ ਹੈਗੀ ਹੈ ਤਾਂ ਸਾਨੂੰ ਜਿਹੜਾ ਹੈ ਕੁਝ ਪੁੰਨ ਕੰਮ ਕਰਨ ਦੇ ਵਾਸਤੇ ਪ੍ਰੇਰਣਾ ਦੇ ਦਿੱਤੀ ਹੈਗੀ ਹੈ। ਸਾਡਾ ਅਗਲਾ ਜਨਮ ਵੀ ਸੁਧਰਿਆ ਹੈ, ਕਿਉਂਕਿ ਸਾਡਾ ਸਮਾਜ, ਸਾਡਾ ਭਾਰਤੀ ਸਮਾਜ ਪੁਨਰ ਜਨਮ 'ਚ ਵਿਸ਼ਵਾਸ ਕਰਦਾ ਹੈਗਾ।
ਅਗਰ ਪਿਛਲੇ ਜਨਮਾਂ ਦੇ ਵਿੱਚ ਕੁਝ ਚੰਗੇ ਕੰਮ ਕੀਤੇ ਹੋਣਗੇ ਤਾਂ ਇਸ ਲਾਇਕ ਸਾਨੂੰ ਰੱਬ ਨੇ ਬਣਾਇਆ। ਅਗਰ ਅੱਜ ਅਸੀਂ ਕੁਝ ਚੰਗਾ ਕੰਮ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲਾ ਜੀਵਨ ਵੀ ਸੁਧਰੇਗਾ ਸਾਡਾ। ਔਰ ਅਸੀਂ ਸੰਸਕਾਰ ਯੁਕਤ ਸੇਵਾ, ਜਿਹੜਾ ਭਾਰਤ ਵਿਕਾਸ ਪਰਿਸ਼ਦ ਦਾ ਮੋਟਿਵ ਹੈਗਾ ਕਿ ਸੇਵਾ ਤਾਂ ਕਰਨੀ ਹੈ, ਪਰ ਸੇਵਾ ਕਿਸੇ ਦੇ ਉੱਤੇ ਅਹਿਸਾਨ ਕਰਕੇ ਨਹੀਂ ਕਰਨੀ, ਸੇਵਾ ਇਹ ਕਰਕੇ ਕਰਨੀ ਹੈ ਕਿ ਤੂੰ ਸਾਨੂੰ ਸੇਵਾ ਦਾ।